ਵੇਖਿਆ ਜਦੋਂ ਮੱਥੇ ਤੋਂ ਮੁੜੂਗਾ ਨਾ, ਐ ਅਗਲਾ ਕਹਿੰਦਾ ਬੀਨ ਵਾਂਗੂ ਖੜਕਦਾ, ਫਿਰ ਐ ਬੀਨ ਵੱਜਦੀ, ਫਿਰ ਐਂ ਕਰੀ ਜਾਂਦਾ, ਐਂ ਕਰੀ ਜਾਂਦਾ, ਐ ਮੂਹਰੇ ਖੜਾ ਨਾ ਤੁਹਾਨੂੰ ਕੁਛ ਆਖੇ, ਐ ਮੱਥੇ ਤੋਂ ਭਾਵੇਂ ਤੁਸੀਂ 5 ਕਿੱਲੇ ਵਾਹੋ, 7 ਵਾਹੋ, ਤੇ ਅੱਖੀਂ ਵੇਖਿਆ ਐਕਸਪੀਰੀਅੰਸ।
ਸੱਪ ਦੇਖਿਆ, ਠੀਕ। ਹਾਂ।
ਸਵਰਾਜ ਇਹਦੇ ਨਾਲ ਦਾ ਮਾਰ ਸੈਲਫ, ਉਹ ਜਦੋਂ ਸੈਲਫ ਮਾਰ ਲਈ ਸਿੱਧਾ ਚੱਲੀ ਜਾਊਗਾ।
ਹੂੰ ਹੂੰ
ਇਹ ਟਰੈਕਟਰ ਜਦੋਂ ਸੈਲਫ ਵੱਜ ਗਿਆ ਐ ਜ਼ੋਰ ਮਾਰੂਗਾ, ਹਾਂ ਹਰ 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 ਐ ਪਿਆ ਮਾਰੂਗਾ।
ਹਿਲਦਾ ਹਰ ਹਰ ਕਰੇ। ਠੀਕ ਹੈ।
ਤੇ ਕਿਸੇ ਚੀਜ਼ ਤੇ ਹੁਣ ਤੁਸੀਂ 13 ਵਾਲਾਂ ਤੇ ਹੁਣ ਪਾ ਕੇ ਜੋੜ ਦਿਓ ਪਹਿਲੇ ਗੇਅਰ 'ਚ, ਕੋਈ ਮਰਜ਼ੀ ਦੇ ਪਾਵਰ ਦੇ ਬਰਾਬਰ ਦਾ ਟਰੈਕਟਰ ਲਾ ਦਿਓ, ਕੋਈ ਬਾਂਹ ਫੜ ਜੇ ਆਪਣੀ ਗਰੰਟੀ ਹੈ।
ਹੂੰ ਹੂੰ
ਪਰ ਜਿਹੜਾ ਇਹਦਾ ਜਿੰਨਾ ਖਰਚਾ ਘੱਟ ਹੈ ਤੇ ਜਿੰਨੀ ਇਹਦੀ
ਹੂੰ
ਲੋਕ ਕਹੀ ਜਾਂਦੇ ਜ਼ਿਆਦੇ ਆ,
ਮੇਨਟੇਨ ਹੈ, ਲੋਕ ਕਹਿੰਦੇ ਸਵਰਾਜ ਦਾ ਜ਼ਿਆਦੇ ਹੈ।
ਅੱਛਾ, ਤੁਸੀਂ ਕਿੰਨਾ ਕੱਢਿਆ ਬਾਈ ਜੀ?
ਲੋਕ ਕਹਿੰਦੇ ਜ਼ਿਆਦੇ ਆ ਸਾਡੇ
ਇਹਨੇ ਜੀ ਵੱਡੀ ਮਸ਼ੀਨ ਤੇ
ਹੂੰ
ਮੁਤਾਬਕ ਮਸ਼ੀਨ ਤੇ।
4 ਲੀਟਰ ਔਸਤ ਪਾਈ ਕਿੱਲੇ ਦੀ,
ਹੂੰ ਕਿੱਲੇ ਦੀ ਜੇ ਕਿੰਨੇ ਫੁੱਟ?
ਜਿੰਨਾ ਕਹਦੇ ਉਨਾ ਹੀ ਚਲਾਇਆ ਇਹ।
ਠੀਕ ਹੈ। ਤੁਹਾਡੇ ਵੱਡੇ ਬ੍ਰਦਰ ਦਾ ਨਾਮ ਕੀ?
ਰਣਜੀਤ ਸਿੰਘ, ਹਾਂ ਇੱਥੇ ਬੁਲਾ ਲੈਂਦੇ, ਹਾਂ ਆ ਜਾਂਦੇ ਜੀ।
ਠੀਕ ਹੈ, ਇੱਥੇ ਹੀ ਹੈਗਾ ਬਾਈ?
ਤੇ ਇਹ ਮੰਨ ਲਓ ਜੀ ਜਦੋਂ ਆ ਜਾ ਬਾਈ, ਇਹ ਕਈ ਵਾਰੀ ਨਾ ਜਦੋਂ ਹੁੰਦਾ ਸੀਗਾ ਇਹ, ਕਈ ਵਾਰੀ ਹੁਣ ਕਿਤੇ ਪੁਰਾ ਵਗਦਾ ਨਾ, ਤੇ ਬਾਈ ਕਈ ਵਾਰੀ ਉੱਠਣ ਸਾਰ ਕਹਿੰਦੇ ਯਾਰ ਮੋਢੇ ਦੁਖਦੇ,
ਬੁਲਾਇਓ ਫਿਰ ਬਾਈ ਹਨਾ ਜੀ। ਆ ਜਾਓ ਬਾਈ ਮਾੜਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਮੋਢੇ ਦੁਖਦੇ ਆ।
ਹੋਰ ਠੀਕ ਹੋ?
ਉਹ ਫਿਰ ਆਏ ਵੀ ਹੁਣ ਜਿਹੜਾ ਇਹ ਅਨਪਾਵਰ ਨਾਲ ਵਾਹਣ ਚੱਕਿਆ ਤੇ ਰੂਹਦਾਰੀ ਸੀ ਜਿਹੜੀ ਇਹਦੀ ਇਹਨਾਂ ਦੋਨਾਂ ਦੀ, ਮੈਂ ਕਹਿੰਦਾ ਕਿਆ ਹੀ ਪਤਾ ਸੀ ਉਦੋਂ
ਹੂੰ ਹੂੰ ਹੂੰ
ਸਟਾਰਟ ਵੀ ਪੁਲੀ ਤੇ ਕਰਨਾ ਪੈਂਦਾ ਸੀ ਗੇਅਰ ਨੂੰ,
ਵੇਲਾ।
ਹਾਂਜੀ ਬਾਈ, ਪੁਲੀ ਤੇ ਹੁਣ ਤਾਂ ਫਿਰ
ਸਟਾਰਟ ਵੀ ਪੁਲੀ ਤੇ ਕਰਨਾ ਪੈਂਦਾ ਸੀ ਗੇਅਰ ਨੂੰ।
ਹਾਂਜੀ ਹਾਂਜੀ,
ਬੈਟਰੀ ਤੇ ਚੱਲਦਾ ਹੁਣ ਤਾਂ।
ਹੁਣ ਤਾਂ ਬੈਟਰੀ ਤੇ, ਹੁਣ ਤਾਂ ਬੈਟਰੀਆਂ ਬੇਅੰਤ ਆ ਕੰਮ।
ਉਦੋਂ ਬਾਪੂ ਤੁਹਾਨੂੰ ਦੱਸਿਆ ਜੀ ਕਦੇ ਕਦੇ ਲੜ ਪੈਂਦਾ ਸੀਗਾ ਵੀ ਕਿਉਂ ਖਰਚਾ ਕਰਦੇ ਆ, ਵਾਹਣ ਕਿਵੇਂ ਚੱਕਿਆ ਜਾਊਗਾ।
ਹਾਂਜੀ,
ਪਰ ਜਦੋਂ ਬੰਦਾ ਮਿਹਨਤ ਕਰੀ ਜਾਵੇ, ਬੰਦੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਜੀ, ਬਹੁਤ ਜ਼ਿਆਦਾ, ਜਿੰਨੀ ਆਪਾਂ ਮਹਿਸੂਸ ਕਰ ਸਕਦੇ ਹਾਂ ਵੀ ਕਿੰਨੀ ਮਿਹਨਤ ਕਰੀ ਹੈ।
ਬਿਲਕੁਲ ਜੀ ਜੀ,
ਇਹਦੀ ਮਿਹਨਤ ਦੇ ਸਦਕਾ ਹੀ ਅੱਜ ਇੰਨਾ ਕੁਛ ਖੜਾ ਹੈ।
ਜਿੰਨਾ ਟਰੈਕਟਰ ਝਾਇਆ ਉਹਨਾਂ।
ਬਿਲਕੁਲ ਬਾਈ, ਮਿਹਨਤ ਤੇ ਹੀ ਹੈ ਸਾਰਾ ਕੁਝ, ਇਹ ਵੀ ਗੱਲ ਕਰੀ ਹੈ ਨਾ।
ਹਾਂਜੀ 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 ਹਾਂਜੀ।
ਬਿਲਕੁਲ। ਤੇ
ਇਹ ਆਪਾਂ ਜਿਹੜਾ ਟਰੈਕਟਰ ਬਾਰੇ ਗੱਲ ਕਰੀਏ, ਇਹ ਆਪਣਾ ਟਰੈਕਟਰ ਲਿਆ ਸੀ ਅਸੀਂ ਉਹਦੇ ਇਕੱਠੇ ਹੀ ਦੋਨੇ ਸੀ।
ਹੂੰ
ਅਸੀਂ ਕੋਈ ਵੀ ਸੌਦਾ ਕਰਨਾ, ਕੋਈ ਗੱਲ ਕਰਨੀ ਹੈ, ਬਸ ਜਦੋਂ ਦੋਨਾਂ ਭਰਾਵਾਂ ਦੀ ਰਾਏ ਹੋ ਗਈ, ਯੈਸ ਹੋ ਗਈ, ਇਹਨੇ ਮੰਨ ਲਓ ਗੱਲ ਕਰ ਲਈ, ਇਹਨੇ ਮੈਨੂੰ ਕਹਿਣਾ ਬਾਈ ਫਲਾਣੀ ਚੀਜ਼ ਲੈਣ ਜਾਣਾ, ਮੈਂ ਉਹਦੀ ਹਾਂ ਕਹਿਤੀ, ਦੂਜੇ ਦਿਨ ਖੜੀ ਹੋਊਗੀ।
ਠੀਕ ਹੈ ਬਾਈ। ਹੂੰ ਹੂੰ ਹੂੰ
ਇਹ ਨਹੀਂ ਵੀ ਆਪਾਂ ਬਸ ਅੱਜ ਸਵੇਰ।
ਖੜੀ ਹੋ, ਠੀਕ, ਬਿਲਕੁਲ
ਹਾਂ, ਮਸ਼ੀਨ ਦਾ ਇਹਨਾਂ ਦਾ ਮਨ 'ਚ ਸੀਗਾ,
ਇਹ ਬੇਲਰ ਵੀ ਇਹਦੇ ਬਦੌਲਤ ਹੀ ਆ ਰਿਹਾ ਹੈਗਾ।
ਠੀਕ ਹੈ ਬਾਈ।
ਇਹਦੇ ਬਦੌਲਤ ਹੀ ਬੇਲਰ ਆ ਲਿਆ ਜੀ, ਬੇਲਰ ਲੈ ਲਿਆ ਜੀ ਵੱਡਾ ਆਪਾਂ।
ਬੇਲਰ ਲਏ ਨੇ ਬਾਈ? ਕਿਹੜਾ ਵੱਡਾ ਵਾਲਾ ਬਾਈ? ਜਿਹੜਾ ਵੱਡੇ ਹਾਲੈਂਡ ਟਰੈਕਟਰ ਜਿਹੜੇ ਆਏ ਆ।
ਹਾਂਜੀ, ਉਹ ਵੀ ਤੁਹਾਨੂੰ ਸੱਦਾਂਗੇ, ਰਿਵਿਊ ਕਰਾਂਗੇ। ਹਾਂਜੀ ਹਾਂਜੀ ਹਾਂਜੀ, ਵੱਡੀ ਗੱਠ ਵਾਲਾ।
ਠੀਕ ਹੈ ਬਾਈ, ਚਲੋ ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਸੱਦਾਂਗੇ ਇੱਕ ਦਿਨ ਆਪਾਂ।
ਨਾਲੇ ਤਾਂ ਪ੍ਰਦੂਸ਼ਣ ਨਹੀਂ ਹੁੰਦਾ ਗਾ,
ਠੀਕ ਹੈ, ਕੋਈ ਗੱਲ ਨਹੀਂ ਬਾਈ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਹਾਂ ਬਾਈ ਬਿਲਕੁਲ ਬਾਈ, ਕਿੱਤਾ
ਨਾਲੇ ਮਤਲਬ ਸਾਰੀ ਰਹਿੰਦ ਖੂੰਹਦ ਸਾਰੀ ਸਮੇਟ ਦੂਗਾ।
ਹਾਂਜੀ ਹਾਂਜੀ
ਆਪਣਾ ਕਹਿ ਲਵੇ ਹਨਾ, ਤੇ ਨਾਲ
ਹਾਂ ਵਧੀਆ।
ਹਾਂਜੀ, ਉਹ ਫਿਰ ਸਮੇਂ ਦੇ ਹਿਸਾਬ ਨਾਲ ਮੁੜਨਾ ਪੈਂਦਾ ਜੀ ਉਵੇਂ।
ਹਾਂ ਬਿਲਕੁਲ ਬਾਈ, ਬਿਲਕੁਲ ਚੱਲਣਾ ਪੈਂਦਾ।
ਹਾਂਜੀ ਹਾਂਜੀ, ਜਿਵੇਂ ਸਰਕਾਰ ਨੇ ਹੁਣ ਅੱਗ ਲਾਉਣੀ ਬੰਦ ਕਰਤੀ, ਤਾਂ ਉਹ ਵੀ ਬਹੁਤ ਵਧੀਆ ਚੀਜ਼ ਹੈ।
ਹੂੰ ਜੀ ਬਿਲਕੁਲ।
ਹਾਂਜੀ, ਬਸ ਅਸੀਂ ਇਹ ਮੇਨਟੇਨ ਉਸੇ ਤਰ੍ਹਾਂ ਤਾਂ ਰੱਖਿਆ ਵੀ ਇਹਨੂੰ ਗਵਾਉਣਾ ਨਹੀਂ।
ਇਹ ਮਤਲਬ ਸਾਰਿਆਂ ਦਾ ਵੱਡਾ ਭਾਈ ਆ ਇਹ।
ਸਰ ਸਾਡਾ ਵੀ ਵੱਡਾ ਜੀ, ਮੈਥੋਂ ਤਾਂ ਵੱਡਾ ਹੈਗਾ ਹੀ ਹੈਗਾ ਜੀ।
ਠੀਕ ਹੈ ਹਾਂਜੀ ਹਾਂਜੀ ਹਾਂਜੀ,
ਇਹ ਬਾਈ ਦਾ ਜਨਮ ਤੋਂ ਪਹਿਲਾਂ ਦਾ, ਤੇ ਪਰ ਬਾਈ ਨੇ ਚਲਾਇਆ ਬਹੁਤ ਜ਼ਿਆਦਾ।
ਠੀਕ ਹੈ ਬਾਈ।
ਮੰਨ ਕੇ ਚਲੋ ਵੀ 41 ਸਾਲ ਦੀ ਉਮਰ ਆ ਮੇਰੀ, ਤੇ ਆਪਣਾ ਇਹ ਲਿਆਂਦਾ ਗਾ ਅਸੀਂ
ਹਾਂਜੀ ਬਾਈ,
87 ਚ, 1987
87 ਚ।
87 ਦੇ ਵਿੱਚ।
ਠੀਕ ਹੈ ਬਾਈ।
ਇਹ 77,000 ਦਾ ਉਦੋਂ ਨਗਦ ਰੁਪਈਆਂ ਦਾ ਲਿਆ ਸੀਗਾ ਜੀ, 77,000 ਦਾ।
77,000 ਦਾ ਵੱਡਾ ਟਰੈਕਟਰ 735 ਬਾਪੂ ਜੀ ਨੇ ਦੱਸਿਆ ਕਿੰਨੇ ਦਾ ਹੁੰਦਾ?
ਉਹ ਖਣੀ
81 ਦਾ, 83,000 ਦਾ।
87,000
83,000 ਦਾ ਸੀਗਾ ਜੀ ਉਦੋਂ,
ਹਾਂ 705,
ਦਾ ਥੋੜਾ ਫਰਕ
ਹਰਾ ਸਵਰਾਜ ਸੀ ਉਦੋਂ, ਨੀਲੇ ਆਏ ਆ ਉਦੋਂ ਥੋੜਾ ਜਿਹਾ ਟਾਈਮ ਬਾਅਦ।
ਹਾਂ ਹਰੇ ਸਵਰਾਜ।
ਹਾਂਜੀ ਹਾਂ ਹਾਂਜੀ ਹਾਂਜੀ
ਇਹ ਲਾਲਚੀ ਸ਼ੋਅ 'ਚ ਹੀ ਆਏ ਸੀ ਨਾ ਬਾਈ।
ਹਾਂ, ਵਧੀਆ ਚੀਜ਼ ਹੈ ਇਹ ਤਾਂ ਖੈਰ।
ਛੋਟਾ ਜਿਹਾ ਹੁੰਦੇ ਚਲਾਉਣ ਲੱਗ ਗਿਆ ਸੀ ਪਸ਼ੂ।
ਹਾਂਜੀ, ਇਹਦੀ ਆਵਾਜ਼ ਅੱਜ ਵੀ ਉਸੇ ਤਰ੍ਹਾਂ ਹੀ ਹੈ ਜੀ।
ਇਹ ਤਾਂ ਐਫ ਡੀਆਂ ਹੀ ਆ ਹਨਾ, ਇਹ ਤਾਂ ਐਫ ਡੀਆਂ ਹੀ, ਗੱਲ ਸਹੀ ਹੈ ਬਾਈ।
ਹਾਂਜੀ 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 ਹਾਂਜੀ। ਇਹ ਜਿੱਦੇ ਅਸੀਂ ਆਹ ਟਰੈਕਟਰ ਲਿਆ ਜੀ, ਬਾਈ ਕੋਈ ਅਦਰ ਕੰਪਨੀ ਦਾ ਇੱਕ ਟਰੈਕਟਰ ਸੀ ਦੇਖਦੇ ਫਿਰਦੇ ਸੀ, ਤੇ ਮੈਂ ਬਾਈ ਨੂੰ ਕਿਹਾ ਵੀ ਆਪਣੀ ਕਲੈਕਸ਼ਨ ਦੇ ਹਿਸਾਬ ਨਾਲ ਆਪਾਂ ਸਵਰਾਜ ਹੀ ਲੈਣਾ।
ਹਾਂ ਬਾਈ। ਆਹ ਸਵਰਾਜ ਕਿਹੜਾ ਮਾਡਲ ਆ ਬਾਈ ਇਹ?
ਹਾਂਜੀ ਹਾਂਜੀ।
ਆਜੋ।
ਇਹ ਆਪਣਾ 23 ਮਾਡਲ ਹੈ ਜੀ। ਇਹ ਸਾਨੂੰ ਟਰੈਕਟਰ ਮੰਨ ਲਓ ਇਦੂ ਘੱਟ ਪੈਸਿਆਂ 'ਚ ਨਵਾਂ ਹੀ ਮਿਲਦਾ ਸੀਗਾ, ਥੋੜਾ ਮਾੜਾ ਮੋਟਾ ਚੱਲਿਆ ਕੋਈ ਮਹੀਨਾ ਦੋ ਮਹੀਨੇ। ਪਰ ਬਾਈ ਦਾ ਇੱਕ ਸੁਪਨਾ ਸੀ ਵੀ ਆਪਾਂ ਇੰਨਾ ਚਿਰ ਹੋ ਗਿਆ ਨਵਾਂ ਟਰੈਕਟਰ ਆਹ ਲਿਆ ਸੀ, ਵੀ ਅੱਜ ਵੀ ਉਹਦਾ ਵੱਡਾ ਭਰਾ ਉਵੇਂ ਘਰੇ ਆਵੇ ਤੇ ਆਪਾਂ ਲੈਣਾ ਨਵਾਂ ਹੀ ਕਢਾਉਣਾ ਏਜੰਸੀ ਤੋਂ, ਨਵਾਂ ਹੀ ਕਢਾਇਆ ਜੀ ਜਮਾਂ 23 'ਚ।
ਹਾਂਜੀ ਬਾਈ। ਇਹ ਨਵਾਂ ਕਢਾਇਆ, 23 ਮਾਡਲ ਆ ਇਹ।
ਇਹ 23 ਦੇ ਮੇਰੇ ਖਿਆਲ ਨਵੰਬਰ 'ਚ ਲਿਆ ਸੀ ਆਪਾਂ, ਹਾਂ ਨਵੰਬਰ 'ਚ ਲਿਆ ਸੀ, 1
11ਵੀਂ।
ਠੀਕ ਹੈ, ਹਾਂ ਠੀਕ ਹੈ ਬਾਈ।
ਨਵੰਬਰ ਨੂੰ ਲਿਆ, 23 ਦੇ 1 ਨਵੰਬਰ ਨੂੰ ਇਹ ਟਰੈਕਟਰ ਲਿਆ ਆਪਾਂ।
ਇਹ ਜਿਹੜਾ ਆਇਆ ਨਵੀਂ ਸ਼ੋਅ ਦੇ ਵਿੱਚ 15 ਸਪੀਡਾਂ ਹਾਈ ਲੋ ਵਾਲਾ ਮੀਡੀਅਮ ਦੇ ਵਿੱਚ।
ਇਹ ਜਿਹੜਾ ਨਵੀਂ ਸ਼ੋਅ ਚ ਆਇਆ, ਹਾਂ 15 ਸਪੀਡਾਂ ਵਾਲਾ, ਇਹ ਵੀ ਬਹੁਤ ਜਾਨੀ ਨਾ ਸਵਰਾਜ ਨੇ ਹੀਰਾ ਹੀ ਕੱਢਿਆ ਜੀ।
ਇਹ ਇੱਕ ਮੈਨੂੰ ਬਹੁਤ ਵਧੀਆ। ਮੈਂ ਜਦੋਂ ਵੀਡੀਓ ਪਾਈ ਸੀ ਬਾਈ ਇਹਦੀ, ਮੰਨ ਲਾ ਵੀ ਇਹਦੇ ਵਿੱਚ ਕਹਿੰਦੇ ਸੀ ਬਈ ਇਹ ਨਵਾਂ ਕੱਢ
ਮੈਂ ਕਹਿੰਦਾ ਜੀ ਹਾਂਜੀ,
ਤੇਲ ਦਾ ਖਰਚਾ ਬਹੁਤ ਆ।
ਕੇ ਐਂ ਕਰਤਾ ਯਾਰ, ਸ਼ੋਅ ਕਰਤੀ ਇੰਜਨ।
ਇਹਦਾ ਜੀ ਪਤਾ ਕੀ ਹੈ, ਸ਼ੋਅ ਨਵੀਂ ਕਰਤੀ, ਆਪਣੇ ਕੋਲ ਪੁਰਾਣੀ ਸ਼ੋਅ ਵਾਲਾ ਵੀ ਖੜਾ।
ਹਾਂ। ਹਾਂ ਬਾਈ,
ਇੱਕ ਤਾਂ ਉਹਦੇ ਮੁਕਾਬਲੇ ਇਹਦੀ ਸ਼ੋਅ ਹਿਲਦੀ ਬਹੁਤ ਘੱਟ ਹੈ, ਖੜਕਦੀ, ਮੈਂ ਕਹਿੰਦਾ ਜੀ ਖੜਕਦੀ ਨਹੀਂ।
ਜਮਾਂ ਹੀ ਇੱਕ ਸਿੰਗਲ ਪੀਸ ਹੋ ਗਈ ਨਾ ਇਹ, ਸਿੰਗਲ ਪੀਸ ਬੋਨਟ ਹੋ ਗਿਆ।
ਹਾਂਜੀ, ਇੱਕ ਬੋਨਟ ਚੱਕਣਾ ਸੌਖਾ ਹੋ ਗਿਆ, ਦੂਜੇ ਨੰਬਰ ਤੇ ਇਹਦੀ ਜੱਜਮੈਂਟ ਬਹੁਤ ਹੈ।
ਹਾਂਜੀ, ਉੱਥੋਂ ਡਰਾਈਵਰ ਵਿਊ।
ਹਾਂਜੀ, ਤੀਜੇ ਨੰਬਰ ਤੇ ਇਹਦਾ ਟਰੈਕਟਰ ਮੰਨ ਲਓ ਆਹ ਟਰੈਕਟਰ ਵੀ ਆਪਾਂ ਚੁਣਕੀ ਲਿਆ ਸੀ, ਉਹ ਟਰੈਕਟਰ ਹੁਣ ਕਿਰਲੋਸਕਰ ਇੰਜਨ ਲੋਕਾਂ ਕੋਲ ਟਰੈਕਟਰ ਬਹੁਤ ਹੋਣਗੇ, ਪਰ ਜਿਹੜੀ ਚੀਜ਼ ਇਹਦੇ ਵਿੱਚ ਬੜਕ ਹੈ ਤੇ ਇਹਦੀ ਆਵਾਜ਼ ਹੈ ਤੇ ਇਹਦੀ ਨਿਊਜ਼ਲਾਂ ਦੀ ਟਿਕ ਟਿਕ ਹੈ, ਉਹਦੀ ਹਰੇਕ 'ਚ ਹੈ ਨਹੀਂ।
ਕਿਰਲੋਸਕਰ ਵਾਲੀ ਇੰਜਨ ਦੀ ਇਹਦੇ ਚ।
ਹੁਣ ਇਹਦੇ ਨਾਲ ਦੇ ਟਰੈਕਟਰ ਸਾਡੇ ਪਿੰਡ 'ਚ ਵੀ 2-4 ਹੋਣਗੇ, ਪਰ ਜਿਹੜਾ ਇਹਦਾ ਜਿੰਨਾ ਖਰਚਾ ਘੱਟ ਹੈ ਤੇ ਜਿੰਨੀ ਇਹਦੀ ਮੇਨਟੇਨ ਹੈ,
ਲੋਕ ਕਈ ਜਾਂਦੇ ਜ਼ਿਆਦੇ ਆ,
ਅੱਛਾ, ਤੁਸੀਂ
ਲੋਕ ਕਹਿੰਦੇ ਸਵਰਾਜ ਦਾ ਜ਼ਿਆਦਾ ਹੈ।
ਲੋਕ ਕਈ ਜ਼ਿਆਦੇ ਆ, ਆ ਤੈਨੂੰ
ਕਿੰਨਾ ਕੱਢਿਆ ਬਾਈ ਜੀ?
ਇਹਨੇ ਜੀ ਵੱਡੀ ਮਸ਼ੀਨ ਤੇ 4 ਲੀਟਰ ਔਸਤ ਪਾਈ ਕਿੱਲੇ ਦੀ।
ਲਾ ਕੇ ਮਸ਼ੀਨ ਤੇ
ਕਿੱਲੇ ਦੀ ਜੇ ਕਿੰਨੇ ਫੁੱਟਾ ਕਟਰ?
ਇਹ ਹਾਂਜੀ 13 ਫੁੱਟ ਕਟਰ ਤੇ, ਫੁੱਲ ਕਟਰ ਤੇ, ਫੁੱਲ ਕਟਰ ਤੇ ਜੀ।
13 13 ਕਵਰ ਕਰਦਾ ਤੇ ਫੁੱਲ ਕਟਰ ਦੇ।
ਕਣਕ ਵੇਲੇ ਹੁਣ ਤੁਸੀਂ ਵੇਖ ਲਓ ਕਿੰਨਾ ਕੱਸ ਹੁੰਦਾ,
ਹਾਂ
ਟਿੱਗੀਆਂ ਕਣਕਾਂ
ਤੇ ਡਿੱਗੀਆਂ ਕਣਕਾਂ ਸੀਗੀਆਂ, ਤੇ ਮੈਂ ਨਾ 4 ਲੀਟਰ ਤੋਂ 4.25 ਨਹੀਂ ਇਹਨੇ ਕਰਿਆ।
ਤੇ ਠੀਕ ਹੈ।
ਤੇ ਸੁਪਰ ਸੀਡਰ ਤੇ ਅਸੀਂ ਇੱਕ ਪਾਸੇ 5310 ਜੌਂਡੀਅਰ ਚੱਲ ਰਿਹਾ ਤੇ ਇੱਕ ਪਾਸੇ ਇਹ ਚੱਲ ਰਿਹਾ, ਕਿੱਲੇ ਥਾਂ 'ਚ, ਕਿੱਲਾ ਹੀ ਉਹਦੇ ਕੋਲ, ਕਿੱਲਾ ਹੀ ਉਹਦੇ ਕੋਲੇ।
ਇਹ ਚੱਲ ਰਿਹਾ
ਉਹ ਅਸੀਂ ਗੱਲਾਂ ਕਰਨ ਲੱਗੇ, ਮੈਨੂੰ ਕਹਿੰਦਾ ਯਾਰ ਇੰਨਾ ਖਰਚਾ ਘੱਟ ਨਹੀਂ ਹੋਣਾ, ਇਹ 6.25 ਲੀਟਰ ਨਾਲ ਸੁਪਰ ਸੀਡਰ ਤੇ ਕਿੱਲਾ ਵਾਹੁੰਦਾ, ਹਲ ਮਾਰਿਆ ਨਾ, ਜੇ ਮੰਨ ਲਓ ਹਲ ਮਾਰਿਆ ਵੀ ਨਾ ਇੱਕ ਵਾਰੀ, ਤੇ ਇਹ ਮੰਨ ਲਓ 6.25 ਲੀਟਰ ਨਾਲ ਕਿੱਲਾ ਵਾਹ ਕੇ ਬਾਹਰ ਹੋਇਆ ਮੱਥੇ ਕੱਢ ਕੇ।
ਨਹੀਂ ਇਹ ਠੀਕ। ਮੱਥੇ ਕੱਢ ਕੇ।
ਉਹ ਮੇਰਾ ਮਿੱਤਰ ਕਹਿੰਦਾ ਯਾਰ ਨਹੀਂ ਇੰਨਾ ਘੱਟ ਹੋਣਾ। ਮੈਂ ਕਿਹਾ ਵੀ ਜੇ ਤੈਨੂੰ ਲੱਗਦਾ ਤੂੰ ਟਰੈਕਟਰ ਤੇ ਬਹਿ ਜਾ, ਮੈਂ ਤੇਰੇ ਜੌਂਡੀਅਰ ਤੇ ਬਹਿ ਨਾ, ਤੇਲ ਮਿਲ ਲਾ, ਇਹਦੂ ਉੱਤੇ ਤਾਂ ਕੁਛ ਹੈ ਹੀ ਨਹੀਂ।
ਹਾਂ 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 ਬਿਲਕੁਲ ਬਈ।
ਤੇ ਅਸੀਂ ਐਂ ਬੀਜੀ ਜਾਂਦੇ ਆ, ਉਧਰੋਂ ਉਹਨੇ ਮੱਥੇ ਕੱਢ ਤੇ ਉਹਨੇ ਇੱਧਰ ਕੱਢ ਤੇ 6.25 ਲੀਟਰ 200 ਗ੍ਰਾਮ ਤੇਲ ਖਾਧਾ ਇਹਨੇ, 200 ਗ੍ਰਾਮ।
6 ਲੀਟਰ ਪੂਰਾ, ਮਤਲਬ ਇਹ ਕੱਢਿਆ ਮਿਹਨਤੀ ਪੂਰੀ
ਹਾਂਜੀ, ਤੇ ਉਹਨੇ ਖਾਧਾ 10 ਲੀਟਰ ਤੋਂ 100 ਗ੍ਰਾਮ ਘੱਟ ਕਿੱਲੇ ਦਾ, ਐਂ ਜਮਾ ਬਰਾਬਰ
ਕਿੱਲੇ ਦਾ
ਲੀਟਰ ਤੋਂ ਜ਼ਿਆਦਾ ਖਾਂਦੇ ਆ।
ਬਈ। ਉਹ ਖਾਂਦੇ ਆ ਥੋੜਾ ਜਿਹਾ ਜ਼ਿਆਦਾ ਖਾਂਦੇ।
ਸੁਪਰ ਸੀਡਰ ਤੇ। ਤੇ ਇਹ ਕੰਪਿਊਟਰ ਕਿਰਾਏ ਤੇ ਜੀ ਅਸੀਂ ਸਾਰਾ ਵਾਹਨ ਲਾਇਆ 2 ਦਿਨਾਂ 'ਚ।
ਹਾਂ। 2 ਦਿਨਾਂ ਵਿੱਚ।
ਹਾਂਜੀ, ਮੰਨ ਲਓ ਕੋਈ 50 ਕੁ ਘੰਟੇ ਟਾਈਮ ਆਉਂਦਾ ਦਿਨ ਰਾਤ 'ਚ, 3 ਲੀਟਰ ਕਿੱਲੇ ਦਾ ਤੇਲ ਖਾਧਾ ਇਹਨੇ ਜੀ।
ਇੱਕ ਗੱਲ ਹੋਰ ਪੁੱਛਣੀ ਆ ਬਈ, ਬਹੁਤ ਸਾਰੇ ਲੋਕ ਕਹਿ ਦਿੰਦੇ ਪਤਾ ਨਹੀਂ ਕਿਉਂ ਹੇਟ ਕਰਦੇ ਆ, ਕਿਉਂਕਿ ਬਈ ਚੀਜ਼ਾਂ ਸਾਰੀਆਂ ਵਧੀਆ, ਜੌਨ ਡੀਅਰ ਵੀ ਨਹੀਂ ਮਾੜਾ ਆਪਾਂ ਕਹਿ ਰਹੇ ਹਨਾ ਕਿਸੇ ਨੂੰ, ਇਹਨੂੰ ਪਤਾ ਨਹੀਂ ਕਿਉਂ ਕਹਿੰਦੇ ਦੇਸੀ ਲੋਹਾ ਟੁੱਟ ਜਾਂਦਾ ਅੱਜ।
ਹਾਂਜੀ, ਮੈਂ ਕਹਿੰਦਾ ਜੀ ਟਰੈਕਟਰ ਕੋਈ ਵੀ ਨਹੀਂ ਮਾੜਾ ਬਾਈ ਜੀ, ਦੇਸੀ ਕੋਈ ਕਹੀ ਜਾਵੇ।
ਹਾਂ ਹਾਂ।
ਹਾਲੈਂਡ 2000 ਚ ਆਇਆ, 2000 ਚ 911 ਬੰਦ ਹੋ ਗਿਆ ਸੀਗਾ। ਤੇ ਜੌਂਡੀਅਰ ਵੀ ਮੇਰੇ ਖਿਆਲ 2000 ਦੇ ਲਗਭਗ ਹੀ ਆਇਆ, ਜਿਹੜੇ LT model ਆਏ 2003 4।
ਹਾਂ ਬਾਈ।
ਇਹ ਉਦੋਂ ਪਹਿਲਾਂ ਦਾ 1971 72 ਦਾ ਟਰੈਕਟਰ ਆਈ ਜਾਂਦਾ ਹੈ।
ਚੱਲੀ ਜਾਂਦਾ।
ਤੇ ਅੱਜ ਵੀ ਤੁਸੀਂ ਦੇਖਿਓ ਪਿਛਲੇ ਦਿਨਾਂ 'ਚ ਉਹ ਟਰੈਕਟਰ ਆਫ the year 'ਚ ਪਹਿਲੇ ਨੰਬਰ ਤੇ ਆਇਆ ਹੈ।
ਆਇਆ, ਪਹਿਲੇ ਨੰਬਰ ਤੇ ਆਇਆ।
ਆਇਆ ਨਾ ਜੀ?
ਹਾਂ ਬਾਈ।
ਇਹ ਕਿਉਂ ਆਇਆ ਟਰੈਕਟਰਾਂ? ਇਹ ਕੋਈ ਲੋਕ ਕਹਿੰਦੇ ਜੀ ਹੁਣ ਲੋਹਾ ਮਾੜਾ। ਠੀਕ ਹੈ, ਕੰਪਨੀ ਮਹਿੰਦਰਾ ਨੇ ਲੈ ਲਿਆ ਇਹ ਵੀ ਉਹ ਟਰੈਕਟਰ ਮਹਿੰਦਰਾ ਵੀ ਬਣਾਈ ਜਾਂਦਾ, ਇਹ ਵੀ ਬਣਾਈ ਜਾਂਦਾ। ਠੀਕ ਹੈ, ਕੋਈ ਮੰਨ ਲਓ 19 21 ਹੋ ਸਕਦੀ ਹੈ, ਪਰ ਇਹ ਟਰੈਕਟਰ ਜਿੱਦੇ ਲਿਆ 10 ਟਰੈਕਟਰਾਂ ਦੇ ਵਿੱਚੋਂ ਮੈਂ ਕੱਢ ਕੇ ਲਿਆ ਸੀ।
ਜੀ। ਇਹ?
ਹਾਂਜੀ, ਆਪਣਾ ਬਹੁਤ ਭਰਾਵਾਂ ਨਾਲ ਪਿਆਰ ਆ, ਕੋਈ ਟਰੈਕਟਰ ਲੈਣ ਜਾਂਦਾ ਕਈ ਵਾਰੀ ਅਸੀਂ ਇਕੱਠੇ ਹੀ ਬਹੁਤ ਜਾਂਦੇ ਆ।
ਜੀ।
ਬਥੇਰੇ ਭਰਾਵਾਂ ਨੂੰ ਟਰੈਕਟਰ ਦਵਾਏ ਵੀ ਆ, ਪਰ ਆਪਾਂ ਮੰਨ ਲਓ ਕਿਸੇ ਚਾਹ ਦੇ ਰਵਾਦਾਰ ਵੀ ਨਹੀਂ ਗੇ ਵੀ ਪਿਆਰ ਤੌਰ ਤੇ ਜਾ ਵੜੀ ਤਾਂ ਕੋਈ ਨਹੀਂ, ਕਿਤੇ ਕੰਮ ਵੀ ਛੱਡਣਾ ਪੈ ਜਾਂਦਾ।
ਜੀ। ਬਿਲਕੁਲ ਬਈ।
ਪਰ ਆਹ ਟਰੈਕਟਰ ਜਿੱਦੇ ਅਸੀਂ ਕੱਢਿਆ, ਹੁਣ ਸਾਡੇ ਪਿੰਡ ਇਹਦੇ ਨਾਲ ਦਾ ਟਰੈਕਟਰ ਆਇਆ, ਉਹ ਮੁੰਡਾ ਕਹਿੰਦਾ ਯਾਰ ਸਾਡਾ ਟਰੈਕਟਰ ਤੇਲ ਬਹੁਤ ਜਾਂਦੇ ਖਾਂਦਾ, ਤੁਹਾਡਾ ਕਿਵੇਂ ਘੱਟ ਖਾਊਗਾ?
ਹਾਂ।
ਮੈਂ ਕਿਹਾ ਵੀ ਟਰੈਕਟਰ ਲੈ ਜੀਂ, ਟੈਂਕੀ ਭਰ ਲਈ, ਜੇ ਤੈਨੂੰ ਘੱਟ ਲੱਗਿਆ ਮਿਣ ਕੇ ਉਹਦੇ ਨਾਲ ਲਾ ਲਈ ਤੇ ਤੂੰ ਦੱਸ ਦੀ।
ਅੱਛਾ, ਮਤਲਬ ਕਹਿਣ ਦਾ ਭਾਵ ਕਈ ਵਾਰੀ ਪੀਸ ਦੇ ਵਿੱਚ ਹੀ ਕੋਈ ਮਾੜਾ ਮੋਟਾ ਹੋ ਜਾਂਦਾ ਹੁੰਦਾ।
ਹੁੰਦਾ ਜੀ, ਲਾਜ਼ਮੀ ਜੀ, ਲਾਜ਼ਮੀ। ਹੁਣ ਤੁਸੀਂ ਇਹਦੀ ਸੈਲਫ ਮਾਰ ਲਓ ਟਰੈਕਟਰ ਦੀ, ਕੋਈ ਸਵਰਾਜ ਇਹਦੇ ਨਾਲ ਦਾ ਮਾਰ ਲਓ ਸੈਲਫ, ਉਹ ਜਦੋਂ ਸੈਲਫ ਮਾਰ ਲਈ ਸਿੱਧਾ ਚੱਲੀ ਜਾਊਗਾ।
ਤੁਸੀਂ ਇਹਦਾ ਕੀ ਦੇਖਿਆ ਫਿਰ ਬਈ? ਹਾਂ ਬਈ। ਹੂੰ ਹੂੰ
ਇਹ ਟਰੈਕਟਰ ਜਦੋਂ ਸੈਲਫ ਵੱਜ ਗਿਆ ਐ ਜ਼ੋਰ ਮਾਰੂਗਾ, ਹਾਂ, ਹਰ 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 ਐ ਪਿਆ ਮਾਰੂਗਾ।
ਹਿਲਦਾ ਹਰ ਹਰ ਕਰੇ। ਠੀਕ ਹੈ।
ਤੇ ਕਿਸੇ ਚੀਜ਼ ਤੇ ਹੁਣ ਤੁਸੀਂ 13 ਵਾਲਾਂ ਤੇ ਹੁਣ ਪਾ ਕੇ ਜੋੜ ਦਿਓ ਪਹਿਲੇ ਗੇਅਰ 'ਚ, ਕੋਈ ਮਰਜ਼ੀ ਦੇ ਪਾਵਰ ਦੇ ਬਰਾਬਰ ਦਾ ਟਰੈਕਟਰ ਲਾ ਦਿਓ, ਕੋਈ ਬਾਂਹ ਫੜ ਜੇ ਆਪਣੀ ਗਾਰੰਟੀ ਹੈ।
ਹੂੰ ਆਹ ਸਲੈਂਸਰ ਤਾਂ ਚੇਂਜ ਕਰਤਾ ਸ਼ਾਇਦ,
ਇਹ ਸਲੈਂਸਰ ਨਾ ਤਾਂ ਚੇਂਜ ਕਰਦਾ, ਉਹ ਨਾ ਮਾਰਦਾ ਸੀਟੀ ਜੀ।
ਆਵਾਜ਼ ਉਹਦੀ ਥੋੜੀ ਜਿਹੀ ਦਬਾਈ ਹੈ, ਮਤਲਬ ਘੱਟ ਕਰੀ ਵੀ ਹੈ।
ਹਾਂ ਮੈਨੂੰ ਇਹ ਆਵਾਜ਼ ਥੋੜੀ ਜਿਹੀ ਚੰਗੀ ਲੱਗਦੀ ਹੈ। ਆਪਣੇ ਤੇ ਮੁੰਡਾ ਬੇਲੀ ਹੈ, ਉਹਦੇ ਕੋਲ ਜੌਂਡੀਅਰ ਹੈ ਆਪਣਾ 53 10 ਸ਼ਾਇਦ।
ਠੀਕ ਹੈ, ਆ ਜਾਓ ਬਈ ਯਾਰ। ਹਾਂ ਠੀਕ ਹੈ ਬਈ।
ਉਹ ਬੰਦਾ ਨੇ ਵੀ ਆਪਦੇ ਮੂੰਹੋਂ ਕਿਹਾ, ਕਹਿੰਦਾ ਯਾਰ ਸਵਰਾਜ ਦੀ ਆਵਾਜ਼ ਜਦੋਂ ਮੱਥੇ ਤੇ ਮੁੜਦਾ ਨਾ, ਦੂਜਾ ਟਰੈਕਟਰ ਦਬਦਾ ਦਾ, ਇਹ ਕਹਿੰਦਾ ਵੀ ਛੱਡ ਮਾੜਾ ਜਿਹਾ ਮੈਨੂੰ ਹੋਰ ਛੱਡ, ਸਵਰਾਜ ਦੀ ਆਹ ਖਾਸੀਅਤ।
ਹਾਂ, ਹੋਰ ਛੱਡ ਪਾਟਦਾ ਹਨਾ, ਪਾਟ ਜੂ ਪਾਟ ਜੂ ਕਰਦਾ, ਸਹੀ ਗੱਲ ਆ।
ਹਾਂ, ਇੱਕ ਕਈ ਬੰਦੇ ਕਹਿੰਦੇ ਜੀ ਸੱਪ ਨੱਚਦਾ ਆਵਾਜ਼ ਤੇ, ਉਹ ਟਰੈਕਟਰ ਤੇ ਮੈਂ ਨਚਾਇਆ ਆਏ ਸੀਜ਼ਨ ਹੀ, ਜੋ ਤੜਕੇ ਆਪਾਂ ਜਦੋਂ ਕਣਕ ਵਾਲਾ ਵੱਢ ਵਾਹੁਣੇ ਆ ਨਾ ਤੇ ਪੂਰਾ ਵਗਦਾ ਹੋਵੇ, ਤੇ ਜਦੋਂ ਆਪਾਂ ਮੱਥੇ ਤੇ ਆਵਾਂਗੇ ਮੰਨ ਲਓ 5-7 ਕਿੱਲਿਆਂ ਦੇ ਘੇਰੇ ਤੋਂ ਜੋ ਟਰੈਟ ਮੋੜਦੇ ਆ, ਐਂ ਖੜ ਜੂਗਾ, ਐਂ ਕਰੀ ਜਾਊਗਾ।
ਹਾਂ, ਸੱਚੀ ਗੱਲ ਹੈ ਇਹ ਬਾਈ। ਹੂੰ ਹੂੰ ਹਾਂ ਬਾਈ, ਇਹ ਵਾਕਈ ਤੁਹਾਡੀ ਇੱਕ ਅਣਦੇਖੀ ਹੁੰਦੀ ਇੱਕ ਤਾਂ ਆਪਾਂ ਗੱਲ ਕਹਿਣੇ ਆ ਵੀ ਗੱਲਾਂ ਚੱਲੀ ਜਾਂਦੀਆਂ, ਇੱਕ ਚੀਜ਼ ਦੇਖੀ ਔਖੀ।
ਮੈਂ ਕਹਿੰਦਾ ਜੀ ਮੇਰਾ ਅੱਖਾਂ ਆਏ ਸਾਲ ਦਾ ਮੈਨੂੰ ਤੁਸੀਂ ਐਂ ਲਾ ਲਓ ਜੀ, ਜਦੋਂ ਦਾ ਇਹ ਟਰੈਕਟਰ ਮੈਂ ਲਿਆ, ਕਣਕ ਵਾਲਾ ਵੱਢ ਅਸੀਂ ਆਏ ਸੀਜ਼ਨ ਹੀ ਵਾਹੁਣੇ।
ਹੂੰ ਹੂੰ
ਤੇ ਉਹ ਕਈ ਵਾਰੀ ਕੀ ਹੁੰਦਾ ਵੀ ਹੁਣ ਜਿਵੇਂ ਕਈ ਬੰਦੇ ਸੋਸ਼ਲ ਮੀਡੀਆ ਤੇ ਮੈਂ ਵੀ ਪਾਉਣਾ, ਪਰ ਉਨੀਆਂ ਨਹੀਂ ਮੈਂ ਪਾਉਂਦਾ ਵੀਡੀਓ।
ਹੂੰ
ਤੇ ਉਹ ਵੀਡੀਓ ਬਣਾਉਣ ਦਾ ਹੁੰਦਾ ਮਕਸਦ ਵੀ ਉਧਰੋਂ ਮੋਬਾਈਲ ਕੱਢਣਾ ਕਰਨਾ ਹਨਾ, ਕਈ ਵਾਰੀ ਡਿੱਗ ਪਏ ਤੇ ਇਹ ਚੀਜ਼ ਹੁੰਦੀ ਹੈ।
ਹਾਂ, ਸਹੀ ਗੱਲ ਆ ਬਈ।
ਮੈਂ ਤਾਂ ਕਰਕੇ ਟਰੈਕਟਰ ਕੋਈ ਯੂਜ਼ ਕਰੀ ਜਾਂਦਾ ਉਦੋਂ ਚਲਾਉਂਦਾ ਨਹੀਂ, ਪਾਸੇ ਬੈਠਾ ਫਿਰ ਮੈਂ ਵੀਡੀਓ ਬਣਾ ਲੈਂਦਾ ਜਦੋਂ ਕੋਈ ਡਰਾਈਵਰ ਵਗੈਰਾ ਚਲਾਈ ਜਾਂਦਾ।
ਹੂੰ ਹੂੰ ਠੀਕ ਹੈ।
ਤੇ ਉਹ ਮੈਂ ਆਪ ਵੇਖਿਆ ਜਦੋਂ ਮੱਥੇ ਤੋਂ ਮੁੜੂਗਾ ਨਾ, ਐ ਅਗਲਾ ਕਹਿੰਦਾ ਬੀਨ ਵਾਂਗੂ ਖੜਕਦਾ, ਫਿਰ ਐ ਬੀਨ ਵੱਜਦੀ, ਫਿਰ ਐਂ ਕਰੀ ਜਾਂਦਾ, ਐਂ ਕਰੀ ਜਾਂਦਾ, ਐ ਮੂਹਰੇ ਖੜਾ ਨਾ ਤੁਹਾਨੂੰ ਕੁਛ ਆਖੇ, ਐ ਮੱਥੇ ਤੋਂ ਭਾਵੇਂ ਤੁਸੀਂ 5 ਕਿੱਲੇ ਵਾਹੋ 7 ਵਾਹੋ, ਤੇ ਅੱਖੀਂ ਵੇਖਿਆ ਐਕਸਪੀਰੀਅੰਸ ਹੈ ਮੇਰਾ ਇਹ।
ਸੱਪ ਦੇਖਿਆ, ਠੀਕ। ਹਾਂ, ਐਵੇਂ ਤਾਂ ਨਹੀਂ ਫਿਰ ਗੱਲ ਬਣੀ।
ਮੈਂ ਕਹਿੰਦਾ ਜੀ ਸਵਾਦ ਆਉਂਦਾ, ਜਦੋਂ ਵਾਹਣ ਵਾਹੁਣੇ ਸਵਾਦ ਆਉਂਦਾ। ਹੁਣ ਇਹ ਟਰੈਕਟਰ 3 ਸਪੀਡਾਂ ਇਹਦੀਆਂ ਚੇਂਜ ਕੀਤੀਆਂ ਹੋਈਆਂ, ਇੰਨੇ ਸੋਹਣੇ ਤੋਰੇ ਬਣੇ ਆ, ਮੈਂ ਕਹਿੰਦਾ ਜੀ ਕਿਆ ਹੀ ਬਾਤ ਹੈ, ਬਹੁਤ ਸੋਹਣੇ ਤੋਰੇ ਆ ਸੁਪਰ ਸੀਡਰ ਤੇ।
ਅੱਛਾ ਮੈਂ ਹਾਂ ਬਾਈ। ਹਾਂਜੀ। ਕਿਆ ਬਾਤ ਆ, ਮਤਲਬ ਸੋਧਾਂ ਕਰਤੀਆਂ ਕੰਪਨੀ ਨੇ।
ਬੜੀਆਂ ਜੀ ਬੜੀਆਂ ਬੜੀਆਂ ਬੜੀਆਂ। ਠੀਕ ਹੈ, ਕੋਈ ਕੁਆਲਿਟੀ 'ਚ ਮਾੜਾ ਮੋਟਾ ਹੋ ਸਕਦਾ ਹੈ।
ਤੇ ਜਿਹੜਾ ਕੋਈ ਗੇਅਰ 'ਚ ਕੋਈ ਦਿੱਕਤ ਕੋਈ ਲੱਗਦੀ ਕੁਝ ਵੀ?
ਨਾ ਜੀ ਨਾ ਜੀ ਨਾ, 1% ਵੀ ਨਹੀਂ।
ਸਹੀ ਹੈ।
ਪੀਟੀਓ ਦਾ ਐਡਾ ਨਜ਼ਾਰਾ ਹੈ, ਬੜਾ ਜ਼ਿਆਦੇ, ਕੋਈ ਗੇਅਰਾਂ ਦਾ ਕੋਈ ਐ ਨਹੀਂ 19 21 ਹੈ, ਤੇ ਬਹੁਤ ਸੋਹਣੀ ਚੀਜ਼ ਬਣਾਈ ਹੈ।
ਹੂੰ। ਠੀਕ ਹੈ ਬਾਈ। ਹੂੰ ਹੂੰ। ਠੀਕ ਹੈ ਬਾਈ, 16 ਦੇ ਟਾਇਰਾਂ 'ਚ ਹੀ ਆਏ ਸੀ ਨਾ, 14 ਵਾਲੇ ਵੀ ਹੈਗੇ ਆ ਇਹ ਤੇ।
ਹਾਂਜੀ ਹਾਂਜੀ, 16, ਹਾਂਜੀ, ਇਹ 16 ਟਾਇਰਾਂ 'ਚ ਵਧੀਆ, ਖਚਾਈ ਖਚੂਈ ਬਹੁਤ ਚੰਗੀ ਹੈ ਜੀ ਇਹਦੀ, ਬੜੀ ਚੰਗੀ, ਬੜੀ ਬੜੀ ਬੜੀ।
ਠੀਕ ਹੈ ਬਾਈ, ਆ ਪਕੜ ਜ਼ਿਆਦਾ ਬਣ ਜਾਂਦੀ ਕਿਉਂਕਿ ਗੇਅਰ ਦਾ ਫਰਕ ਹੁੰਦਾ ਨਾ, ਜੇ ਮੰਨ ਲਓ ਇਹਦੇ 14 ਵਾਲੇ 'ਚ।
ਹਾਂਜੀ, ਸਾਡੇ ਕੋਲੇ ਨਾ ਜੀ 13 ਹਲ ਆ ਤਲਵੰਡੀ ਦੇ, ਤੇ ਜ਼ਿਆਦਾਤਰ ਕਈ ਬੰਦੇ ਕਹਿ ਦਿੰਦੇ ਆ ਵੀ ਉਹ ਤੁਹਾਡੇ ਹਲ ਨਾ ਐਡੇ ਵਧੀਆ ਸੁੱਧ ਨਹੀਂ।
ਹੂੰ
ਜਿਵੇਂ ਹੁਣ ਆਪਾਂ ਜੈਤੋ ਦੇ ਹਲ, ਜੈਤੋ ਦੇ ਹਲਾਂ ਆਪਾਂ ਇਹ ਨਹੀਂ ਕਹਿੰਦੇ ਜੈਤੋ ਦੇ ਹਲ ਮਾੜੇ ਆ, ਜੈਤੋ ਦੇ ਹਲ ਉਹਦੇ ਮਗਰ ਪਾ ਕੇ 6 ਕਿੱਲੇ ਘੰਟੇ ਦੇ ਵਾਹ ਹੁੰਦਾ, 11 ਪਾਏ ਹੋਣ, 13 ਤੇ ਥੋੜਾ ਜਿਹਾ ਉਹ ਹੁਣ ਟਰੈਕਟਰ 14 ਦੇ ਟਾਇਰ ਔਖਾ ਹੁੰਦਾ, 14 ਦੇ ਟਾਇਰਾਂ ਤੇ 11 ਹਲ ਹੀ ਬਣੇ ਆ, 16 ਦੇ ਟਾਇਰਾਂ ਤੇ 13 13 ਪਾ ਲਓ, 15 ਪਾ ਲਓ, ਹਨਾ।
ਹੂੰ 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 ਹੂੰ। ਬਿਲਕੁਲ ਬਾਈ, 14 ਦੇ ਟਾਇਰ ਔਖਾ ਹੁੰਦਾ, ਸਲਿੱਪ ਦੇ ਜਾਂਦਾ। ਹਾਂ, 15 ਪਾ ਲਓ, ਖਿਚਾਈ ਕਰਦੇ ਆ,
ਤੇ ਉਹ ਉਹਨਾਂ ਦੀ ਥੋੜੀ ਜਿਹੀ ਨਾ ਵਾਹ ਘੱਟ ਹੈ, ਮਤਲਬ ਤਲਵੰਡੀ ਦੇ ਹਲ ਥੋੜੀ ਜਿਹੀ ਭਰਦਾ, ਹਾਂ, ਉਹ ਟਰੈਕਟਰ ਦੂਰੋਂ ਐ ਲੱਗੂ ਵੀ ਬੜਾ ਯਾਰ ਡੂੰਘੇ ਵਾਹੀ ਜਾਂਦਾ।
ਰੇਤਾ ਭਰਦਾ। ਹਾਂ, ਐਂ ਲੱਗਦਾ ਫਰੇਮ ਥੱਲੇ ਜੜਿਆ ਹੋਇਆ ਹੁੰਦਾ।
ਹਾਂਜੀ ਹਾਂਜੀ, ਅਸੀਂ ਉਹ ਟਰੈਕਟਰ ਦਾ ਡੈਮੋ ਆਏ ਸਾਡੇ ਤੇ, ਅਸੀਂ 13 ਹਲ ਆਹ ਪਾ ਲਏ, ਤੇ ਉਹ ਕਹਿੰਦੇ ਵੀ ਜੇ ਜੈਤੋ ਦੇ ਹਲ ਪਾਏ ਹੋਣ ਨਾ ਟਰੈਕਟਰ ਇਦੋਂ ਵੱਧ ਤੁਰੇ।
ਹੂੰ
ਅਸੀਂ ਉਹ ਜੈਤੋ ਦੇ ਹਲ ਵੀ ਲਏ, 1% ਵੀ ਬਾਈ ਜੀ ਫਰਕ ਨਹੀਂ ਪਿਆ, ਇੰਨਾ ਬਰਾਬਰ ਹੀ ਉਹਨੇ ਤੁਰਿਆ, ਬਰਾਬਰ ਹੀ ਉਹ ਤੁਰਿਆ, ਬਹੁਤ ਸੋਹਣਾ।
ਹੂੰ। ਹਾਂ। ਹੂੰ। ਵਾਹਣਾ ਦਾ ਫਰਕ ਹੁੰਦਾ ਬਾਈ ਹਨਾ, ਜੇ ਕਈ ਵਾਰੀ ਮਤਲਬ ਬੜੇ ਕੈੜੇ ਵਾਹਣ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਹੁਣ ਥੋੜੇ ਜਿਹੇ ਮੰਨ ਲਓ ਪਰਮਾਤਮਾ ਦੀ ਕਿਰਪਾ ਹੋਈ ਹੈ, ਥੋੜੇ ਸੰਦ ਆਪਾਂ ਹੋਰ ਲਏ ਆ, ਉਹਦੇ ਵੀ ਤੁਹਾਨੂੰ ਸੱਦਾਂਗੇ, ਵੀਡੀਓ ਕਰਾਂਗੇ ਆਪਾਂ।
ਠੀਕ ਹੈ ਬਾਈ, ਬਿਲਕੁਲ ਬਿਲਕੁਲ ਬਾਈ।
ਤੇ ਇਹਦਾ ਵੀ ਜਿਹੜਾ ਹੁਣ ਪਾਵਰ ਪੂਵਰ ਵਗੈਰਾ ਦਾ ਮੰਨ ਲਓ ਜਿਹੜਾ ਹੁਣ ਉਹ ਦੂਜਾ
ਹੂੰ। ਇਹਦਾ ਤੇਲ ਤੂਲ ਨਹੀਂ ਬਾਹਰ ਕੱਢਿਆ ਬਾਈ ਤੁਸੀਂ ਫਿਰ ਕਿ?
ਇਹਦਾ ਇਹ ਆਪਣਾ ਹੈਗਾ ਵਾਹੀ ਤੇ ਹੈ ਜੀ।
ਅੱਛਾ ਬਾਈ, ਉਹ ਫਿਰ ਜ਼ਿਆਦਾ ਜਿਵੇਂ।
ਹਾਂਜੀ ਹਾਂਜੀ ਹਾਂਜੀ, ਇਹ ਟਰਾਲੀ ਵਗੈਰਾ ਤੇ ਨਹੀਂ, ਉਹ ਟਰਾਲੀ ਵਗੈਰਾ ਤੇ ਲੱਗਦਾ ਜੀ ਟਰੈਕਟਰ, ਤੇ ਇਹ ਨਹੀਂ ਹੁੰਦਾ।
ਠੀਕ ਹੈ ਬਾਈ। ਅੱਛਾ, ਇਹਦੇ ਵਿੱਚ ਕਿਰਲੋਸਕਰ ਵਾਲੇ ਇੰਜਨ ਤਾਂ ਨਹੀਂ ਆਉਂਦੇ ਹੁਣ?
ਨਹੀਂ ਜੀ, ਇਹ ਸਵਰਾਜ ਦਾ ਹੀ ਆਉਂਦਾ, ਮੰਨ ਲਓ ਇਹ ਆਪਣਾ ਪੂਨੇ ਮੇਡ ਨਹੀਂਗਾ, ਉਹ ਪੂਨੇ ਦੇ ਇੰਜਨ ਹੁੰਦੇ ਸੀਗੇ।
ਹੂੰ। ਅੱਛਾ, ਹੁਣ ਤਾਂ ਨਹੀਂ ਆਪਸ਼ਨ 'ਚ ਤਾਂ ਨਹੀਂ ਮਿਲਦਾ ਕਿ ਮਿਲ ਜਾ?
ਨਹੀਂ ਜੀ ਨਹੀਂ ਨਹੀਂ, ਹੁਣ ਨਹੀਂ ਮਿਲਦਾ, ਪਰ ਸਵਰਾਜ ਦਾ ਇਹ ਇੰਜਨ ਬਹੁਤ ਵਧੀਆ, ਇਹਦਾ ਮਗਲੈਲ ਵਗੈਰਾ ਇੰਜਨ ਜੋ ਕੀਤਾ ਵਾ ਬਹੁਤ ਸੋਹਣਾ।
ਹੁਣ ਬੰਦ ਹੋ ਗਏ ਹਨਾ ਇੰਜਨ ਚੋਂ ਕੀਤਾ ਪੰਪ ਨਾ। ਹਾਂ, ਕਾਫੀ ਚੀਜ਼ਾਂ ਸੋਧ ਕਰਤੀਆਂ ਸੀ ਕੰਪਨੀ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਕੀਤੀਆਂ ਜੀ, ਤੇ ਆਵਾਜ਼ ਬੂਝ ਇਹਦੀ ਬਹੁਤ ਸੋਹਣੀ ਹੈ।
ਬਾਕੀ ਇੱਕ ਸ਼ੋਅ ਇੱਕ। ਠੀਕ ਹੈ, ਬਾਕੀ ਇਹਦੀ ਪਾਵਰ ਵਧਾਤੀ ਸੀ ਨਾ, 3478 ਸੀਸੀ ਸ਼ਾਇਦ ਮੈਨੂੰ ਲੱਗਦਾ ਕੀਤਾ ਗਿਆ ਇਹ।
ਆਹ ਸਲੈਂਸਰ ਨਾਲ ਪਾਵਰ ਵਧਾਤੀ ਜੀ। ਹਾਂਜੀ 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 ਹਾਂਜੀ
ਬਹੁਤ ਵਧੀਆ ਚੀਜ਼ਾਂ ਇਹ। ਤੇ ਇੱਕ ਮੈਨੂੰ ਹੋਰ ਗੱਲ ਕਰਦੇ ਸੀ ਬਾਈ ਤੁਸੀਂ, ਅੱਜ ਆਪਾਂ ਇੱਥੇ ਜੇ ਖੜ ਜਾਂਦੇ ਆ।
ਜੀ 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 ਹਾਂਜੀ ਹਾਂਜੀ ਹਾਂਜੀ
ਇੱਕ ਤੁਸੀਂ ਸਾਰਿਆਂ ਨੇ ਹਨਾ ਵੀਡੀਓ 'ਚ ਦੇਖੋਗੇ ਬਾਈ ਦੇ ਨਾ ਪਰਨਾ ਟੰਗਿਆ ਹੋਇਆ ਇੱਧਰਲੀ ਸਾਈਡ। ਇਹ ਬਾਈ ਕਹਿੰਦਾ ਸੀ ਮੈਂ ਹਮੇਸ਼ਾ ਐਂ ਰੱਖਦਾਗਾ ਲਾ ਕੇ, ਪਰਨਾ ਟੰਗਿਆ ਹੁੰਦਾਗਾ, ਵੀ ਇਹਦਾ ਕੀ ਰਾਜ ਆ ਬਾਈ?
ਹਾਂਜੀ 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 ਹਾਂਜੀ। ਇਹ ਨਾ ਜੀ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ ਉਹ ਚਾਦਰਾ ਬੰਨ੍ਹਦੇ ਸੀ, ਮੇਰੇ ਪਿਤਾ ਜੀ ਵੀ ਚਾਦਰਾ ਬੰਨ੍ਹਦੇ ਆ, ਪਹਿਲਾਂ ਸਾਰੇ ਬਜ਼ੁਰਗ ਹੀ ਬੰਨ੍ਹਦੇ ਸੀ।
ਹੂੰ। ਹਾਂਜੀ ਹਾਂਜੀ। ਠੀਕ ਹੈ ਬਾਈ।
ਮੈਂ ਹੁਣ ਵੀ ਕਿਤੇ ਮੰਨ ਲਓ ਪਾਪਾ ਜੀ ਨੇ ਮੇਰੇ ਨਾਲ ਜਾਣਾ ਹੋਵੇ ਵਿਆਹ ਸ਼ਾਦੀ ਤੇ, ਤੇ ਮੈਂ ਉਦੋਂ ਵੀ ਇਹਨਾਂ ਨਾਲ ਚਾਦਰਾ ਬੰਨ੍ਹ ਕੇ ਪੱਗ ਬੰਨ੍ਹ ਕੇ ਜਾਂਦਾ, ਕਿਉਂਕਿ ਇਹਨਾਂ ਦਾ ਇੱਕ ਮਨ 'ਚ।
ਹੂੰ ਹੂੰ। ਹਾਂ, ਅੱਜ ਨਹੀਂ ਲਾਇਆ ਬਾਈ ਚਾਦਰਾ?
ਅੱਜ ਮੈਂ ਥੋੜ੍ਹਾ ਕਾਹਲੀ 'ਚ ਸੀਗਾ ਜੀ, ਮੈਂ ਤਾਂ ਕਰਕੇ ਜਾਣਾ ਸੀਗਾ ਕਿਤੇ, ਤੇ ਮੈਂ ਕਿਹਾ ਵੀ ਚਲੋ ਬਾਈ ਜੀ ਨੂੰ ਜਾ ਆ ਕੇ ਫਿਰ ਜਾਵਾਂਗੇ।
ਅੱਛਾ। ਹੂੰ
ਇਹ ਪਰਨਾ ਨਾ ਜੀ, ਜਿਵੇਂ ਮੰਨ ਲਓ ਵੱਡੇ ਬਜ਼ੁਰਗ ਆਪਣੇ ਤਾਂ ਰੱਖਦੇ ਸੀ, ਕੋਈ ਆਪਾਂ ਸਬਜ਼ੀ ਵਗੈਰਾ ਲੈ ਲਈ ਉਹ ਬੰਨ ਕੇ ਮੋਢੇ ਮਗਰ ਲਮਕਾ ਲਓ, ਕੋਈ ਮੁੜਕ ਆ ਗਿਆ ਉਹ ਪੂੰਝ ਲਓ, ਹੈਂ।
ਹੂੰ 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 ਹੂੰ।
ਜੇ ਕੋਈ ਮੰਨ ਲਓ ਅੱਗੇ ਹੁਣ ਤਾਂ ਲੋਕਾਂ 'ਚ ਇਹ ਚੀਜ਼ਾਂ ਹੀ ਖਤਮ ਹੋ ਗਈਆਂ, ਅੱਗੇ ਕੋਈ ਧੀ ਭੈਣ ਖੜੀ ਹੈ, ਕੋਈ ਭਾਈ ਬੇਪਰਦਾ, ਉਹਨੂੰ ਅਗਲਾ ਦੇ ਦਿੰਦਾ ਸੀ ਕੱਪੜਾ।
ਬਿਲਕੁਲ ਬਾਈ। ਹਾਂ,
ਸਭ ਤੋਂ ਵੱਡੀ ਨਿਸ਼ਾਨੀ ਬਜ਼ੁਰਗ ਰੱਖਦੇ ਹੁੰਦੇ ਸੀ, ਚਾਦਰਾ ਬੰਨਣਾ, ਪੱਗ ਬੰਨਣੀ ਤੁਰਲੇ ਵਾਲੀ, ਹਨਾ ਜੀ।
ਬਿਲਕੁਲ ਬਾਈ। ਹੂੰ
ਤੇ ਇਹ ਬਹੁਤ ਬੰਦੇ ਪੁੱਛ ਲੈਂਦੇ ਆ ਕਈ ਬੰਦੇ ਕਹਿੰਦੇ ਆ, ਲੈ ਉਹੀ ਬੁੜਿਆਂ ਵਾਲੀ ਸੋਚ ਲਈ ਫਿਰਦਾ।
ਠੀਕ ਹੈ। ਹਾਂ।
ਆਪਾਂ ਨੂੰ ਮੰਨ ਕੇ ਚੱਲੋ ਵੀ ਜਿਹੜੀਆਂ ਜ਼ਮੀਨ ਜਾਇਦਾਦਾਂ ਦਿੱਤੀਆਂ, ਆਪਾਂ ਨੂੰ ਜਨਮ ਦਿੱਤਾ, ਬੁੜਿਆਂ ਨੇ ਦਿੱਤਾ ਹਨਾ।
ਹੂੰ, ਸਹੀ।
ਇਹ ਚੀਜ਼ ਨੂੰ ਸਮਝੋ।
ਉਹਨਾਂ ਨੇ ਵਾਹਣ ਆ
ਵਾਹਣ ਆਪਾਂ ਖੇਤੀਆਂ ਦਿੱਤੀਆਂ, ਆਪਾਂ ਫੇਰ ਅੱਜ ਜੇ ਆਪਾਂ ਖੜੇ, ਮਾਂ ਪਿਓ ਦੀ ਬਦੌਲਤ ਖੜੇ ਆ ਨਾ।
ਬਿਲਕੁਲ ਬਾਈ।
ਇਹ ਚੀਜ਼ ਆਪਾਂ ਉਹਨਾਂ ਨੂੰ, ਮਾਂ ਪਿਓ ਨੂੰ ਤਾਂ ਫੋਲੋ ਕਰਨਾ ਪਊ ਨਾ।
ਬਿਲਕੁਲ ਬਾਈ।
ਇਹ ਚੀਜ਼ਾਂ ਹੁਣ ਆਪਾਂ ਲੋਅਰ ਵਗੈਰਾ ਪਾ ਲੈਂਦੇ ਆ ਸਾਰੇ, ਚੱਲਦਾ ਕੋਈ ਗੱਲ ਨਹੀਂ, ਬੰਦਾ ਰਿਲੈਕਸ ਰਹਿੰਦਾ। ਪਰ ਜਿਹੜੀ ਆਪਣਾ ਪਹਿਰਾਵਾ ਹੈ ਪੰਜਾਬੀਅਤ ਦਾ, ਉਹ ਤਾਂ ਕੁੜਤਾ ਚਾਦਰਾ ਤੇ ਕੁੜਤਾ ਪਜਾਮਾ ਹੀ ਹੈ ਨਾ।
ਕਿਆ ਬਾਤ।
ਹਾਂਜੀ ਹਾਂਜੀ। ਇਹ ਪਰਨਾ ਮੈਂ ਤਾਂ ਹੀ ਕੋਲੇ ਰੱਖਦਾ ਜੀ। ਆਮ ਹੀ ਤੁਸੀਂ ਮੇਰੇ ਕਿਤੇ ਸ਼ਹਿਰ ਕਿਤੇ ਵੀ ਟੱਕਰੇ ਮੈਨੂੰ, ਮੇਰਾ ਪਰਨਾ ਆਹੀ ਹੋਊਗਾ ਜੀ। ਹਾਂਜੀ, ਇਹ ਮੈਨੂੰ ਕਿਸੇ ਸਰਕਾਰੀ ਤਕੜੇ ਅਹੁਦੇ ਤੇ ਅਫਸਰ ਸੀਗੇ, ਇਹ ਮੈਨੂੰ ਉਹਨਾਂ ਨੇ ਵੀ ਪੁੱਛਿਆ ਸੀ।
ਅੱਛਾ।
ਕਹਿੰਦੇ ਕਾਕਾ ਇਹ ਕਿਉਂ ਰੱਖਿਆ? ਮੈਂ ਕਿਹਾ ਜੀ ਐਂ ਕਰਕੇ ਵੀ ਸਾਡੇ ਬਜ਼ੁਰਗ ਰੱਖਦੇ ਸੀਗੇ ਤੇ ਇੰਨੀਆਂ ਚੀਜ਼ਾਂ ਨੂੰ ਕੰਮ ਦਿੰਦਾ। ਤੇ ਉਹ ਕਹਿੰਦਾ ਯਾਰ ਬਹੁਤ ਵਧੀਆ ਗੱਲ ਹੈ।
ਜੀ।
ਹਾਂਜੀ ਹਾਂਜੀ।
ਬਿਲਕੁਲ।
ਪੁਰਾਣੇ ਬਜ਼ੁਰਗ ਤੁਸੀਂ ਦੇਖਿਆ ਹੋਊਗਾ ਚਾਕੂ ਵੀ ਕੋਲੇ ਰੱਖਦੇ ਸੀ।
ਅੱਛਾ।
ਵੀ ਕੋਈ ਉਦੋਂ ਪਸ਼ੂ ਹੁੰਦੇ ਸੀ, ਵੀ ਕੋਈ ਪਸ਼ੂ ਰੱਸਾ ਨਾ ਵੱਢਣਾ ਪੈ ਜੇ ਕੋਈ, ਕਈ ਵਾਰੀ ਕੋਈ ਆਪਣਾ ਕੋਈ ਗੱਟਾ ਖੋਲ੍ਹਣਾ ਹੈ।
ਹਾਂ ਵੀ ਖੇਤ ਜੋ
ਹਾਂਜੀ। ਖੇਤਾਂ, ਹਾਂਜੀ ਹਾਂਜੀ। ਉਦੋਂ ਹੁਣ ਤਾਂ ਜ਼ਮਾਨਾ ਚੇਂਜ ਆ, ਉਦੋਂ ਖੱਖੜੀਆਂ ਹੁੰਦੀਆਂ ਸੀ। ਕਾਚੂ ਕੱਢਿਆ, ਖੱਖੜੀ ਮਾੜੀ ਛਿੱਲੀ ਤੇ ਖਾ ਕੇ ਤੇ ਚੱਲ ਆਪਦੇ ਕੰਮ ਲੱਗ ਗਏ। ਕਿ ਰੋਟੀ 9-10 ਵਜੇ ਹਾਂਜੀ।
ਰੱਖਦੇ ਤੁਸੀਂ ਨਾਲ? ਰੱਖਦੇ ਹੋ ਵੀ?
ਕਾਚੂ? ਹਾਂ, ਕਾਚੂ ਹੁੰਦਾ ਜੀ ਮੇਰੇ ਕੋਲ, ਆਮ ਹੀ ਹੁੰਦਾ ਜੀ, ਜਦੋਂ ਮਰਜ਼ੀ
ਹੁਣ ਤਾਂ ਰੱਖਣ ਦਾ ਟਾਈਮ ਹੈਗਾ ਨਾ, ਹੁਣ ਟਾਈਮ ਵੀ ਬਹੁਤ ਮਾੜਾ।
ਹੁਣ ਟਾਈਮ ਬਹੁਤ ਮਾੜਾ ਜੀ, ਬਹੁਤ ਮਾੜਾ ਟਾਈਮ ਹੈ।
ਬਿਲਕੁਲ।
ਤੇ ਪਰ ਆਏਂ ਆ ਵੀ ਚਲੋ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ਣ ਜ਼ਮਾਨੇ ਦੇ ਹਿਸਾਬ ਨਾਲ। ਤੇ
ਜਾਣਕਾਰੀ ਹੈ ਨਾ, ਬਾਈ ਨੇ ਬਹੁਤ ਸਾਰੀਆਂ ਗੱਲਾਂ ਸੁਣਾਈਆਂ, ਬਾਪੂ ਜੀ ਨੇ ਵਧੀਆ ਗੱਲਾਂ ਸੁਣਾਈਆਂ।
ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਤੁਹਾਨੂੰ ਵੀ ਚੰਗੀਆਂ ਲੱਗੀਆਂ ਹੋਣਗੀਆਂ। ਸਵਰਾਜ ਟਰੈਕਟਰ ਤੇ ਆਪਾਂ ਤੁਹਾਨੂੰ ਅੱਜ ਦਿਖਾਉਣਾ ਸੀ, ਹੈ ਨਾ? ਕਿਉਂਕਿ ਆਹ ਮੇਨ ਕਹਿ ਲਾ ਵੀ ਇਹਨਾਂ ਦਾ ਬਾਪੂ ਆ ਸਵਰਾਜ ਦਾ, ਜਿਹੜੇ ਆ ਖੜੇ ਆ ਸਾਰੇ।
ਬਾਕੀ ਆਪਣੀ ਕੋਈ ਵੀ ਟਰੈਕਟਰ ਹੈ ਜੀ, ਆਪਣਾ ਰੂਹਦਾਰੀ ਵਾਲੇ ਟਰੈਕਟਰ ਹੈ, ਵੀ ਇਹ ਨਹੀਂ ਵੀ ਇਹ ਕੰਮ ਨਹੀਂ ਦਿੰਦਾ, ਹੋਰ ਲੈ ਲਓ, ਉਹ ਲੈ ਲਓ, ਹਨਾ?
ਬਿਲਕੁਲ।
ਪਰ ਆਪਾਂ ਪਹਿਲਾਂ ਹੀ ਸੋਚ ਸਮਝ ਕੇ ਉਹ ਚੀਜ਼ ਲਈਦੀ ਹੈ ਵੀ ਆਪਾਂ ਇਹ ਆਪਾਂ ਨੂੰ ਕੰਮ ਦੇਵੇ, ਹਨਾ? ਇਹ ਨਹੀਂ ਵੀ ਐਵੇਂ ਆਪਾਂ ਇਹ ਚੀਜ਼ ਆਹ ਕਮੀ ਹੈ, ਛੱਡ ਦਿਓ ਇਹਨੂੰ, ਉਹ ਕਰ ਦਿਓ, ਆਹ ਕਰ ਦਿਓ, ਇਸ ਤਰ੍ਹਾਂ ਨਹੀਂ। ਹਾਂਜੀ ਹਾਂਜੀ।
ਸੋ ਬਾਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ ਵੀ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਸਾਡੇ ਲਈ।
ਠੀਕ ਹੈ ਜੀ।
ਸੋ ਮਿਲਦੇ ਹਾਂ ਦੋਸਤੋ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।